ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਬਹੁਤ ਹੀ ਜਿਹੜੀ ਮੰਦਭਾਗੀ ਗੱਲ ਆ, ਜੋ ਪਿੰਡ ਮਾੜੀ ਮੇਗਾ ਔਰ ਤਰਨਤਾਰਨ ਦੇ ਵਿੱਚ ਜੋ ਇਹ ਪਿੰਡ ਪੈਂਦਾ ਹੈ ਔਰ ਮਾੜੀ ਮੇਗਾ ਦੇ ਵਿੱਚ ਸਾਡੀ ਮਾਤਾ ਜੀ, ਜਿਸ ਦਾ ਕੁਛ ਸਾਹਮਣੇ ਜਗ੍ਹਾ ਦੇ ਵਿੱਚ ਤੰਬੂ ਲੱਗਾ ਹੋਇਆ ਸੀ, ਆਪਣਾ ਰਹਿਣ ਦਾ ਜਿਹੜਾ ਇਹਨੇ ਬਸੇਰਾ ਕੀਤਾ ਹੋਇਆ ਸੀ ਤੇ ਤੰਬੂ ਲਾ ਕੇ ਆਪਣਾ ਜਿਸ ਤਰ੍ਹਾਂ ਮੀਂਹ ਬਰਸਾਤ ਤੋਂ ਬਚਣ ਵਾਸਤੇ ਆਪਣਾ ਇਹ ਰਹਿ ਰਹੀ ਸੀ ਤੰਬੂ ਦੇ ਵਿੱਚ, ਔਰ ਧਨਾਢ ਲੋਕਾਂ ਵੱਲੋਂ ਜਿਹੜਾ ਉਹ ਤੰਬੂ ਤੋੜਿਆ ਗਿਆ ਤੇ ਜਿਹੜਾ ਇਹਦਾ ਸਮਾਨ ਆ, ਉਹ ਸਮਾਨ ਦੀ ਵੀ ਭੰਨ ਤੋੜ ਕੀਤੀ ਗਈ। ਤੇ ਅਸੀਂ ਪ੍ਰਸ਼ਾਸਨ ਅਗਾੜੀ ਔਰ ਪੰਜਾਬ ਸਰਕਾਰ ਸਰਕਾਰ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਸਾਡੀ ਮਾਤਾ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜਾ ਰਹਿਣ ਦਾ ਬਸੇਰਾ ਇਹਦਾ ਕੀਤਾ ਜਾਵੇ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਵਿੱਚ ਸਰਕਾਰੀ ਜਿਹੜੀਆਂ ਕਨੌਲੀਆਂ ਬਣੀਆਂ ਹੁੰਦੀਆਂ ਹੈ, ਤੇ ਜੇ ਮਾਤਾ ਜੀ ਨੂੰ ਉਸ ਥਾਂ ਦੇ ਵਿੱਚ ਇੱਕ ਕਮਰਾ ਪਾ ਕੇ ਸਰਕਾਰੀ ਦਿੱਤਾ ਜਾਵੇ ਤੇ ਜਿਹੜਾ ਇਹਦਾ ਸਮਾਨ ਭੰਨ ਤੋੜ ਕੀਤੀ ਆ, ਜਿਹੜਾ ਇਹਦਾ ਸਮਾਨ ਸਾਰਾ ਹੀ ਜੋ ਵਿਚਾਰੀ ਦੇ ਭਾਂਡੇ, ਅੱਗ ਬਾਲਣ ਵਾਲਾ ਸਮਾਨ, ਖਾਣ ਪੀਣ ਵਾਲਾ ਸਮਾਨ ਔਰ ਪੇਟੀ, ਲੀੜਾ ਕੱਪੜਾ ਉੱਤੇ ਲੈਣ ਵਾਲੇ ਜੋ ਵੀ ਕੱਪੜੇ ਹੈਗੇ ਸੀ, ਉਹ ਸਾਰੇ ਹੀ ਪਤਾ ਨਹੀਂ ਕੋਈ ਚੋਰ ਲੈ ਗਿਆ ਹੈ। ਜਿਹੜੇ ਭਾਂਡਾ ਸਾਨਾ ਸੀ, ਉਹਨਾਂ ਦੀ ਭੰਨ ਤੋੜ ਹੋ ਗਈ ਆ। ਅਸੀਂ ਪੰਜਾਬ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਕਿ ਮਾਤਾ ਜੀ ਨੂੰ ਇਨਸਾਫ ਦਿੱਤਾ ਜਾਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।